ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜਾ ਸਿੰਘ। ਤੇ ਜਿਵੇਂ ਕਿ ਮੈਂ ਦੋਸਤੋ ਤੁਹਾਨੂੰ ਕਿਹਾ ਸੀ ਕਿ ਮੈਂ ਜੋ ਵੀ ਆਪਣੀ ਜ਼ਿੰਦਗੀ ਦੇ ਵਿੱਚ ਵੇਖੂੰਗਾ, ਤੁਹਾਨੂੰ ਡੇਲੀ ਨਵੇਂ ਤੋਂ ਨਵੇਂ ਵਲੌਗ ਵਿਖਾਊਂਗਾ, ਕੀ ਇਸ ਦੁਨੀਆ ਤੇ ਚੱਲ ਰਿਹਾ, ਕੀ ਕੁਝ ਹੋ ਰਿਹਾ, ਜੋ ਵੀ ਕੁਝ ਮੇਰੀਆਂ ਅੱਖਾਂ ਵੇਖਣਗੀਆਂ, ਮੈਂ ਚਾਹੁੰਦਾ ਕਿ ਮੈਂ ਉਹ ਤੁਹਾਨੂੰ ਆਪਣੇ ਇਸ YouTube channel ਤੇ ਦਿਖਾਵਾਂ। ਆਪਣੀ ਫੈਮਿਲੀ, ਤੁਸੀਂ ਮੇਰੀ ਫੈਮਿਲੀ ਜੇ, ਤੁਸੀਂ ਮੇਰੇ ਦੋਸਤ ਜੇ। ਠੀਕ ਹੈ ਦੋਸਤੋ, ਅੱਜ ਇੱਕ ਬੱਚਾ ਆ, ਇਹ ਤੋਂ ਆਪਾਂ ਕੋਈ ਸਵਾਲ ਜਵਾਬ ਪੁੱਛਾਂਗੇ ਕਿ ਅੱਜ ਕੱਲ੍ਹ ਦੇ ਜਿਹੜੇ ਬੱਚਿਆਂ ਦੇ ਨਾ ਆਪਾਂ ਮਾਈਂਡ ਟੈਸਟ ਕਰਨੇ ਆ। ਬੱਚੇ ਹੋਏ, ਯੰਗ ਹੋਏ, ਕਿਸੇ ਵੀ ਕਿਸਮ ਦੇ ਆਪਾਂ ਨੂੰ ਇਨਸਾਨ ਮਿਲਣਗੇ ਜਾਂ ਯੰਗ ਆ ਚਾਹੇ ਉਹ ਬੱਚੇ ਆ, ਆਪਾਂ ਉਹਨਾਂ ਨੂੰ ਸਵਾਲ ਜਵਾਬ ਪੁੱਛਣੇ ਵੀ ਉਹਨਾਂ ਦੇ ਦਿਮਾਗ ਵਿੱਚ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਜਾਂ ਫਿਰ ਯੰਗ ਬੋਏ ਵੀ ਇਹਨਾਂ ਦੇ ਦਿਮਾਗ ਵਿੱਚ ਚੱਲ ਕੀ ਰਿਹਾ ਹੈ। ਜਿਵੇਂ ਕਿ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਸੀਂ ਵੇਖਿਆ ਹੋਊਗਾ ਕਿ ਆਪਾਂ ਅਠਾਰਾਂ ਵੀਹ ਪਲੱਸ ਦੇ ਬੱਚੇ ਹੀ, ਇਹਨਾਂ ਨੂੰ ਆਪਾਂ ਸਵਾਲ ਜਵਾਬ ਕੀਤੇ ਸੀ। ਅੱਜ ਆ ਇੱਕ ਬੱਚਾ, ਅੱਜ ਆਪਾਂ ਇਹਨੂੰ ਸਵਾਲ ਜਵਾਬ ਕਰਾਂਗੇ, ਵੇਖਦੇ ਆ ਕਿ ਇਹਦੇ ਦਿਮਾਗ ਵਿੱਚ ਕੀ ਚੱਲ ਰਿਹਾ। ਹਾਂਜੀ ਪੁੱਤਰ ਜੀ, ਕੀ ਨਾਮ ਤੁਹਾਡਾ?
ਗੁਰਨੂਰ ਸਿੰਘ।
ਗੁਰਨੂਰ ਸਿੰਘ।
ਹਾਂਜੀ।
ਕਿਹੜੀ ਕਲਾਸ ਵਿੱਚ ਪੜ੍ਹਦੇ?
ਫੋਰਥ 'ਚ।
ਫੋਰਥ 'ਚ?
ਹਾਂਜੀ।
ਠੀਕ ਆ। ਤੇ ਕਿੱਦਾਂ ਪੜ੍ਹਾਈ ਚੱਲ ਰਹੀ ਹੈ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਚਲੋ ਵੈਰੀ ਗੁੱਡ। ਤੇ ਕੀ ਤੇਰੇ ਪੁੱਤ ਦਿਮਾਗ ਵਿੱਚ ਵੀ ਤੂੰ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ ਹੈ?
ਮੈਂ ਕਬੱਡੀ ਖੇਡਣੀ ਚਾਹੁੰਦਾ।
ਕਬੱਡੀ ਖੇਡਣਾ ਚਾਹੁੰਦਾ ਹੈ? ਅੱਛਾ, ਨੌਕਰੀ ਨੌਕਰੀ ਦੇ ਵਿੱਚ ਨਹੀਂ ਤੇਰੀ ਦ- ਦਿਲਚਸਪੀ ਹੈਗੀ?
ਨਹੀਂ, ਮੈਂ ਕਬੱਡੀ 'ਚ ਮੇਰਾ ਜ਼ਿਆਦਾ ਦਿਲ ਆ।
ਅੱਛਾ, ਉਹ ਤਾਂ ਦਸ ਬਾਰਾਂ ਤੇ ਕਰੇਂਗਾ ਹੀ?
ਹਾਂਜੀ, ਉਹ ਕਰਨਾ।
ਅੱਛਾ, ਦਸ ਬਾਰਾਂ ਜਮਾਤਾਂ ਕਰੇਂਗਾ।
ਹਾਂਜੀ।
ਠੀਕ ਠੀਕ ਹੈ। ਬਾਕੀ ਕਬੱਡੀ ਕਬੱਡੀ ਦੇ ਵਿੱਚ ਰੁਝਾਨ ਹੈ ਤੇਰਾ?
ਹਾਂਜੀ।
ਠੀਕ ਠੀਕ ਹੈ। ਤੇ ਫਿਰ ਡੈਡੀ ਨੂੰ ਕਿਹਾ ਕਿ ਉਹ ਘਿਓ ਲਿਆ ਕੇ ਦੇ?
ਹਾਂਜੀ, ਨਹੀਂ, ਸਾਰੀ ਖੁਰਾਕ ਵੀ ਲਿਆਣ ਕੇ ਦਿੱਤੀ ਪਾਪਾ ਨੇ, ਗਿਰੀਆਂ ਗੁਰੀਆਂ।
ਲਿਆ ਕੇ ਦਿੱਤੀਆਂ?
ਹਾਂਜੀ।
ਤੇ ਸਕੂਲ ਜਾਈਦਾ?
ਹਾਂਜੀ, ਰੋਜ਼ ਜਾਈਦਾ।
ਅੱਛਾ, ਰੋਜ਼ ਜਾਈਦਾ। ਕਿਹੜੀ ਕਲਾਸ ਵਿੱਚ ਪੁੱਤ ਪੜ੍ਹਦਾ?
ਫੋਰਥ 'ਚ।
ਚੱਲ ਜੇਕਰ ਮੰਨ ਲਾ ਵੀ ਤੈਨੂੰ ਤੇਰੇ ਘਰ ਦੇ ਕਹਿਣ ਕਿ ਤੇਰੇ ਡੈਡੀ ਤੇਰੀ ਜਾਂ ਤੇਰੀ ਮੰਮੀ ਕਹੇ ਵੀ ਤੂੰ ਨੌਕਰੀ ਕਰਨੀ ਹੈ ਕਬੱਡੀ ਦੇ ਵਿੱਚ, ਜਿਵੇਂ ਕਿ ਬੱਚੇ ਨੂੰ ਸੱਟਾਂ ਸੁੱਟਾਂ ਲੱਗ ਜਾਂਦੀਆਂ, ਤੇ ਫਿਰ ਤੂੰ ਜੇਕਰ ਤੈਨੂੰ ਨੌਕਰੀ ਕਰਨ ਦਾ ਮੌਕਾ ਮਿਲੇ ਤੂੰ ਕੀ ਬਣਨਾ ਚਾਹੇਗਾ? ਫੌਜੀ, ਡਾਕਟਰ ਜਾਂ ਕੀ ਬਣਨਾ ਚਾਹੇਗਾ ਪੁਲਿਸ ਵਿੱਚ?
ਨਹੀਂ, ਮੈਂ ਜਾਂ ਫੌਜੀ ਜਾਂ ਕਬੱਡੀ ਜਾਂ ਫੁੱਟਬਾਲ।
ਅੱਛਾ ਅੱਛਾ, ਫੌਜੀ, ਕਬੱਡੀ ਜਾਂ ਫੁੱਟਬਾਲ। ਠੀਕ ਠੀਕ ਹੈ, ਚਲੋ ਵਧੀਆ ਗੱਲ ਹੈ।
ਫੁੱਟਬਾਲ ਤੇ ਖੇਡਣ ਜਾਈਦਾ ਹੁਣ।
ਅੱਛਾ, ਫੁੱਟਬਾਲ ਖੇਡਣ ਜਾਣਾ ਨਾ?
ਹਾਂਜੀ, ਤੇ ਉਸ ਤਰ੍ਹਾਂ ਮੈਂ ਵੱਡੇ ਹੋ ਕੇ ਮਾਮਾ ਆਂਦੇ ਵੀ ਦੌੜ ਦੂੜ ਲਾਇਆ ਕਰ ਉੱਥੇ, ਖੇਡਾਂ ਖੂਡਾਂ ਕਰ।
ਅੱਛਾ ਅੱਛਾ।
ਤੇ ਵੱਡੇ ਹੋ ਕੇ ਕਬੱਡੀ ਖੇਡਣੀ।
ਅੱਛਾ, ਵੱਡੇ ਹੋਏ ਕਬੱਡੀ ਖੇਡਣੀ ਹੈ। ਚਲੋ ਚੰਗੀ ਗੱਲ ਹੈ। ਤੇ ਵੇਖੋ ਦੋਸਤੋ, ਅੱਜ ਕੱਲ੍ਹ ਬੱਚਿਆਂ ਦੇ ਬੜੀ ਵਧੀਆ ਗੱਲ ਹੈ ਇਸ ਬੱਚੇ ਦੀ ਕਿ ਤੇ ਪੁੱਤ ਜਿਹੜੇ ਆ ਵੱਡੇ ਵੱਡੇ ਮੁੰਡੇ ਅ, ਸਕੂਲੇ ਇਹ ਜਿੱਦਾਂ ਨਸ਼ੇ ਨੁਸ਼ੇ ਕਰਦੇ, ਤੇਰੇ ਇਹਨਾਂ ਦੇ ਬਾਰੇ ਕੀ ਖਿਆਲ ਹੈ?
ਇਹਨਾਂ ਬਾਰੇ ਬਹੁਤ ਗੰਦਾ ਕੰਮ ਹੈ।
ਇਹ ਗੰਦਾ ਕੰਮ ਕਰਦੇ ਆ? ਅੱਛਾ ਅੱਛਾ, ਠੀਕ ਠੀਕ ਹੈ।
ਤੇ ਅੱਜ ਰੋ- ਅਹ ਰੋਟੀ ਖਾਧੀ ਹੈ?
ਨਹੀਂ, ਹਜੇ ਨਹੀਂ ਖਾਧੀ, ਹਜੇ ਦੁੱਧ ਪੀਤਾ ਹੈ।
ਦੁੱਧ ਪੀਤਾ ਹੈ? ਅੱਛਾ ਅੱਛਾ, ਕਬੱਡੀ ਵਾਲਾ ਮੁੰਡਾ ਨਾ ਦੁੱਧ ਪੀਤਾ ਹੈ। ਠੀਕ ਠੀਕ ਹੈ। ਤੇ ਸ਼ਾਮ ਨੂੰ ਜਾਣਾ ਕਬੱਡੀ ਖੇਡਣ?
ਹਾਂਜੀ।
ਅੱਛਾ ਅੱਛਾ, ਚੱਲ ਆ ਤੂੰ ਕਹਿੰਦਾ ਵੀ ਮੈਂ ਇੱਕ ਜਾਂ ਫੌਜੀ ਬਣਨਾ ਜਾਂ ਫੁੱਟਬਾਲ ਖੇਡਣਾ ਤੇ ਜਾਂ ਫਿਰ ਕਬੱਡੀ ਖੇਡਣੀ ਹੈ।
ਹਾਂਜੀ।
ਮੰਨ ਲਾ ਵੀ ਜੇ ਤੂੰ ਫੌਜ ਵਿੱਚ ਭਰਤੀ ਹੋ ਗਿਆ ਹੈਂ ਤੇ ਪਾਕਿਸਤਾਨ ਨਾਲ ਤੇ ਜੰਗ ਹੋ ਗਈ ਹੈ।
ਹਾਂਜੀ। ਹਾਂਜੀ।
ਤੇ ਬਾਰਡਰ ਤੇ ਤੂੰ ਖਲੋਤਾ ਹੈ, ਕੱਲਾ ਖਲੋਤਾ ਹੈ, ਦਸ ਜਾਣੇ ਉਧਰੋਂ ਆਉਂਦਾ ਆ ਅੱਤਵਾਦੀਏ, ਤੇ ਕੀ ਕਰੇਗਾ? ਗੋਲੀਆਂ ਨਾਲ ਮਾਰ ਕੇ ਮਾਰ ਦੇਂਗਾ ਉਹਨਾਂ ਨੂੰ? ਹੈਂ?
ਮੈਂ ਭਲਾ ਹੱਥਾਂ ਨਾਲ ਮਾਰ ਸਕਦਾ ਉਹਨਾਂ ਨੂੰ।
ਹੱਥਾਂ ਨਾਲ ਮਾਰ ਦੇਂਗਾ? ਸਹੀ ਗੱਲ ਹੈ। ਠੀਕ ਹੈ। ਤੇ ਬੰਦੂਕ ਨਹੀਂ ਚਲਾਉਣ ਚਲਾਏਗਾ?
ਦੂੰਗ ਜਦ ਜੰਗ ਦੀ ਚਲਾਉਂਗਾ ਉਸ ਤਰ੍ਹਾਂ ਦੇ।
ਅੱਛਾ, ਉਹਦਾ ਹੱਥਾਂ ਨਾਲ ਹੀ। ਅੱਛਾ, ਪੂਰੀ ਜਾਣਿਆ। ਚੱਲ ਵਧੀਆ ਗੱਲ। ਤੇ ਬਦਾਮ ਬਦੂਮ ਖਾ ਆ, ਦੁੱਧ ਪੀਤਾ, ਬਦਾਮ ਬਦੂਮ ਲਿਆ ਤੇ ਡੈਡੀ ਨੇ?
ਹਾਂ, ਖਾਈ ਦੇ ਰੋਜ਼।
ਅੱਛਾ ਅੱਛਾ, ਤੇ ਕਿੱਥੇ ਜਾਂਦੇ ਜੀ- ਕਿੱਥੇ ਜਾਂਦੇ ਜੇ ਕਬੱਡੀ ਖੇਡਣ?
ਇਹ ਮਾੜੀ ਮੇਗੇ।
ਅੱਛਾ, ਮਾੜੀ ਮਾੜੀ ਮੇਗੇ ਗਰਾਊਂਡ ਵਿੱਚ।
ਗਰਾਊਂਡ 'ਚ। ਕੋਚ ਦਾ ਨਾਂ ਹੈ ਫੌਜੀ।
ਅੱਛਾ, ਕੋਚ ਦਾ ਨਾਂ ਫੌਜੀ ਹੈ, ਉਹ ਫੌਜ ਵਿੱਚੋਂ ਆਇਆ। ਚੱਲ ਵਧੀਆ ਗੱਲ ਹੈ। ਤੇ ਆ ਛੋਟੇ ਛੋਟੇ ਮੈਚ ਖੇਡਦੇ ਜੇ?
ਹਾਂ, ਅਕੈਡਮੀ 'ਚ ਗਿਆ ਹੈ।
ਅਕੈਡਮੀ 'ਚ ਗਿਆ, ਸੱਟ ਸੁੱਟ ਤੇ ਨਹੀਂ ਲੱਗੀ, ਬਚਾਇਆ ਨਾ?
ਹੂੰ, ਉਹ ਬਸ ਆਪਦਾ ਕੱਲਾ ਟੱਚ ਹੀ ਵੇਂਦੇ ਆ ਸਾਡਾ।
ਅੱਛਾ ਅੱਛਾ, ਟੱਚ ਹੀ ਵੇਂਦੇ ਆ। ਤੂੰ ਰੇ- ਤੂੰ ਰੇਡਰ ਹੈ ਕਿ ਜਾਫੀ ਹੈ?
ਦੌੜ ਦੂੜ। ਨਹੀਂ, ਮੈਂ ਜਾਫੀ ਹਾਂ।
ਜਾਫੀ ਹੈ, ਠੀਕ ਠੀਕ, ਜਾਫੀ ਹੈ। ਤੇ ਕਦੀ ਜੱਫਾ ਲੱਗਾ ਕਿ ਨਹੀਂ ਲੱਗਾ ਲਈ?
ਨਹੀਂ, ਹਰੇਕ ਨਹੀਂ ਲੱਗਾ, ਉਹ ਇੱਕ ਵਾਰੀ ਲਾਇਆ ਸੀ ਮੁੰਡੇ ਨੇ।
ਅੱਛਾ, ਇੱਕ ਵਾਰੀ ਲਾਇਆ ਇਹ ਮੁੰਡੇ ਨੇ। ਠੀਕ ਹੈ। ਤੇ ਹੁਣ ਰੋਟੀ ਕਿੰਨੇ ਵਜੇ ਖਾਣੀ ਹੈ, ਦੁੱਧ ਪੀਤਾ ਤੇ?
ਜੀ ਉਹ ਮੰਮਾ ਨੇ ਲਾ ਲਈ ਉਦੋਂ ਖਾ ਲੈਣੀ ਆ।
ਅੱਛਾ, ਜਦੋਂ ਮੰਮਾ ਨੇ ਲਾ ਲਈ ਹੈ। ਠੀਕ ਹੈ। ਤੇ ਹੁਣ ਡੈਡੀ ਕੰਮ ਤੇ ਗਿਆ?
ਹਾਂ।
ਠੀਕ ਹੈ। ਤੇ ਅੱਜ ਅੱਜ ਸਕੂਲ ਨਹੀਂ ਗਿਆ?
ਅੱਜ ਐਤਵਾਰ ਹੀ ਤੇ ਬਾਬਾ ਦੀਪ ਸਿੰਘ ਜਾਣਾ ਤੇ ਉੱਥੇ ਮੈਂ ਤਾਂ ਕਰਕੇ।
ਅੱਛਾ, ਅੱਜ ਛੁੱਟੀ ਪੁੱਤ, ਫਿਰ ਐਤਵਾਰ ਤੇ ਛੁੱਟੀ ਹੈ ਤੇ।
ਹਾਂਜੀ।
ਠੀਕ ਠੀਕ ਹੈ। ਤੇ ਅੱਜ ਅਹ, ਜਿੱਪ ਕਿੱਦਾਂ ਖੁੱਲੀ ਹੈ?
ਆ ਚੇਤਾ ਭੁੱਲ ਗਿਆ।
ਕਿਉਂ, ਕਬੱਡੀ ਦੇ ਭਲਵਾਨਾ ਕਿ ਜਿੱਪ ਖਰਾਬ ਹੋਈ ਹੈ?
ਨਹੀਂ, ਜੇਬ ਖਰਾਬ ਨਹੀਂ, ਚੇਤਾ ਭੁੱਲ ਗਿਆ।
ਅੱਛਾ, ਚੁਚੂ ਕੀਤਾ ਸੀ, ਚੇਤਾ ਭੁੱਲ ਗਿਆ। ਤੇ ਮੈਨੂੰ ਲੱਗਦਾ ਫ- ਕਬੱਡੀ ਦੇ ਭਲਵਾਨਾ ਗੁੱਡੇ ਗੁੱਡੇ ਤੋਂ ਡਾਉਣਾ, ਉਂਗਲ ਉਂਗਲ ਕੱਟੀ ਪਈ ਹੈ ਡੋਰ ਨਾਲ।
ਹਾਂਜੀ।
ਹੈਂ?
ਨਹੀਂ ਨੇੜੇ ਨਹੀਂ ਡਾਈ, ਇੱਕ ਦੋ ਵਾਰੀ ਡਾ ਲਈ ਦੇ ਆ।
ਇੱਕ ਦੋ ਡਾਈ ਲੋਹੜੀ ਤੇ ਪੂਰੇ ਗੁੱਡੇ ਡਾਏ ਆ। ਅੱਛਾ।
ਲੋਹੜੀ ਤੇ ਤੁਹਾਨੂੰ ਪਤਾ ਫਿਰ ਚਾਅ ਚੂ ਹੁੰਦਾ ਨਾ।
ਅੱਛਾ ਹੁੰਦਾ। ਅੱਛਾ, ਤੇਰਾ ਨੌਕਰੀ ਦੇ ਵਿੱਚ ਬਿਲਕੁਲ ਨਹੀਂ ਦਿਲਚਸਪੀ ਹੈਗੀ?
ਹੈਗੀ ਆ।
ਫੌਜੀ ਦੇ ਵਿੱਚ?
ਹੈਗੀ, ਉਹ 'ਚ ਵੀ ਹੈਗੀ ਆ।
ਅੱਛਾ, ਫੌਜੀ ਬਣਨਾ, ਜ਼ਿਆਦਾਤਰ ਕਬੱਡੀ ਦਾ ਭਲਵਾਨ ਹੀ ਬਣਨਾ।
ਹੂੰ, ਜੇ ਜਾਂ ਫੌਜ 'ਚ ਜਾਂ ਫੁੱਟਬਾਲ ਜਾਂ ਕਬੱਡੀ 'ਚ ਜੋ ਵੀ ਬਣ ਗਿਆ ਇਹਨਾਂ ਤਿੰਨ।
ਕਿੰਨੇ ਜਾਣਿਆਂ ਨੂੰ ਤੂੰ ਕੁੱਟ ਸਕਦਾ ਤੇ- ਤੇਰੇ ਮੇਚੇ ਦੇ? ਤੇਰੇ ਕਿੰਨੀ ਉਮਰ ਆ?
ਹਾਂਜੀ, ਇਹ ਤਿੰਨ ਸਾਲ।
ਟੈਂਥ, ਦਸ ਸਾਲ।
ਹਾਂਜੀ।
ਜੇ ਦਸ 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 ਸਾਲ ਦੇ ਤੇਰੇ ਸਾਹਮਣੇ ਕਿ- ਕਿੰਨੇ ਜਾਣੇ, ਚਾਰ ਪੰਜ ਜਾਣੇ ਖਲੋਤੇ ਹੋਣ ਤੇ ਤੂੰ ਇਕੱਲਾ ਕੁੱਟ ਦੇਂਗਾ ਉਹਨਾਂ ਨੂੰ? ਸਹੀ ਗੱਲ ਹੈ?
ਮਿਹਨਤ ਹੀ ਆਪਣੀ ਇੰਨੀ ਵੀ ਆਪਾਂ ਉਡਾ ਸਕਦੇ ਉਹਨਾਂ ਨੂੰ।
ਹਾਂ, ਫਿਰ ਕਬੱਡੀ ਖੇਡਦਾ ਨਾ ਤੂੰ ਤਾਂ ਕਰਕੇ ਨਾ।
ਹਾਂਜੀ।
ਹਾਂ, ਤੇ ਹੁਣ ਘਿਓ ਘਿਓ ਖਾਧਾ ਫਿਰ?
ਖਾਈ ਦਾ ਰੋਜ਼।
ਸਵੇਰੇ ਜਾਣਾ ਸਕੂਲ?
ਹਾਂਜੀ।
ਤੇ ਜੇ ਮੈਡਮਾਂ ਤੈਨੂੰ ਮਾਰਦੀਆਂ ਨਹੀਂ? ਜਦੋਂ ਮਾਰਦੀਆਂ ਹੁੰਦੀਆਂ ਤੇ ਤੈਨੂੰ ਗੁੱਸਾ ਆਉਂਦਾ ਹੁੰਦਾ ਫਿਰ ਤੂੰ ਤੇ ਹੁਣ ਕਬੱਡੀ ਖੇਡਦਾ?
ਹਾਂਜੀ, ਮੈਂ ਨਾ ਮੈਮ ਜੀ ਇਕੱਲੀ ਪੜ੍ਹਾਈ ਜਿਹੜਾ ਨਾਲ ਮਿਹਨਤ ਵੀ ਕੋਈ ਕਰਨੀ ਚਾਹੀਦੀ ਆ।
ਹਾਂ, ਵਧੀਆ ਗੱਲ ਆ। ਤੇ ਤੇਰਾ ਤੈਨੂੰ ਗੁੱਸਾ ਤੇ ਬੜਾ ਆਉਂਦਾ ਨਾ ਵੀ ਮੈਂ ਵੀ ਇਹਨਾਂ ਨੂੰ ਮਾਰਾਂ?
ਨਹੀਂ, ਇਸ ਤਰ੍ਹਾਂ ਦੀ ਨੀ ਗੱਲ, ਜੇ ਉਹਨਾਂ ਪੜ੍ਹਾਉਣਾ ਲਿਖਾਉਣਾ ਤੇ ਫਿਰ ਇਸ ਤਰ੍ਹਾਂ ਦੀ ਕੋਈ ਥੋੜ੍ਹਾ ਗੱਲ
ਮਾ ਅੱਛਾ ਅੱਛਾ, ਝਿੜਕਣਾ ਵੀ ਉਹਨਾਂ ਨੇ।
ਝਿੜਕਣਾ ਉਹਨਾਂ ਹੈਗਾ, ਪਰ ਆਪਾਂ ਨਹੀਂ ਝਿੜਕ ਸਕਦੇ ਉਹਨਾਂ ਨੂੰ।
Very good. ਵੇਖੋ ਬੱਚੇ ਦੀ ਕਿੱਡੀ ਸੋਹਣੀ ਗੱਲ ਹੈ, ਹੈ ਕਿ ਬੱਚੇ ਨੇ ਇਹ ਗੱਲ ਕਹੀ ਆ ਕਿ ਟੀਚਰ ਆ ਉਹ ਆਪਾਂ ਨੂੰ ਝਿੜਕ ਸਕਦੇ, ਪਰ ਆਪਾਂ ਨਹੀਂ ਉਹਨਾਂ ਨੂੰ ਝਿੜਕ ਸਕਦੇ, ਵੀ ਆਪਾਂ ਉਹਨਾਂ ਦੇ ਜੇ ਉਹ ਝਿੜਕਣ ਦੇ ਆਪਾਂ ਉਹਨਾਂ ਦੇ ਖਿਲਾਫ ਨਹੀਂ ਬੋਲ ਸਕਦੇ। ਵੈਰੀ ਗੁੱਡ, ਮੈਨੂੰ ਵੀ ਬੱਚੇ ਦੀ ਗੱਲ ਬਹੁਤ ਵਧੀਆ ਚੰਗੀ ਲੱਗੀ ਹੈ। ਤੇ ਵੇਖੋ ਅੱਜ ਕੱਲ੍ਹ ਦੇ ਬੱਚੇ ਦੀ ਕਿੱਡੀ ਸੋਹਣੀ ਗੱਲ ਹੈ ਕਿ ਉਹਨੇ ਆਪਣੇ ਦਿਲ ਦੀ ਗੱਲ ਦੱਸੀ ਹੈ ਕਿ ਮੈਂ ਵੱਡੇ ਹੋ ਕੇ ਕਬੱਡੀ ਦਾ ਭਲਵਾਨ ਬਣਨਾ ਚਾਹਣਾ। ਠੀਕ ਹੈ। ਤੇ ਨਾਤਾ ਨੂੰ ਤਾਂ ਚ ਕਿ ਨਹੀਂ ਧੁੰਦ ਪਈ ਹੈ?
ਹਜੇ ਨਹੀਂ ਨਹਾਉਣਾ ਹੈਗਾ ਪਰ
ਨਹਾਉਣਾ ਤੱਤੇ ਪਾਣੀ ਕਰਕੇ ਨਹਾਉਣਾ ਹੁੰਦਾ?
ਨਹੀਂ, ਗੀਜ਼ਰ ਲੱਗਾ ਘਰੇ।
ਗੀਜ਼ਰ ਲੱਗਾ, ਠੀਕ ਹੈ।
ਥਾਂ ਕਿੰਨੀ ਤੁਹਾਡੀ?
ਤੇ ਫੁੱਟਬਾਲ ਵੀ ਖੇਡਣ ਜਾਂਦਾ ਨਾ?
ਹਾਂਜੀ।
ਅੱਛਾ, ਤੇ ਘਰ ਦੇ ਤੇਰੇ ਆਂਦੇ ਨਹੀਂ ਤੇਰਾ ਵਿਆਹ ਕਰ ਦਈਏ?
ਨਹੀਂ, ਮੈਂ ਵਿਆਹ ਕਰਾਉਣਾ ਨਹੀਂ।
ਨਹੀਂ ਕਰਾਉਣਾ? ਕਿਉਂ ਨਹੀਂ ਕਰਾਉਣਾ? ਕਿਉਂ ਨਹੀਂ ਕਰਾਉਣਾ?
ਇਤਨਾ ਕੋਈ ਕੱਢ ਕੁੱਢ ਲਿਆਉਣੀ।
ਐਦਾਂ ਕੱਢ ਲੈਣੀ ਉਮਰ ਕਿ ਕੱਢ ਲਿਆਉਣੀ ਐਦਾਂ ਹੀ?
ਏਦਾਂ ਹੀ ਕੱਢ ਲਿਆਉਣੀ।
ਐਦਾਂ ਹੀ ਕੱਢ ਲਿਆਉਣੀ ਹੈ। ਅੱਛਾ, ਤੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਉਣਾ ਕਿ ਆਪਦੀ ਮਰਜ਼ੀ ਨਾਲ ਕਰਾਉਣਾ?
ਨਹੀਂ, ਮੰਮਾ ਨੂੰ ਮੇਰੇ ਮਾਮਾ ਦਾ ਵੀ ਜੋ ਜਿਹੜੀ ਤੂੰ ਕੁੜੀ ਆਖੇ ਉਹਦੇ ਨਾਲ ਕਰਾਵਾਂਗੇ।
ਜਿਹੜੀ ਜਿਹੜੀ ਕੁੜੀ ਦੇ ਹੱਥ ਰੱਖੇਗਾ, ਜਿਹੜੀ ਵੀ ਕੁੜੀ ਦੇ ਹੱਥ ਰੱਖੇਗਾ, ਮਾਮਾ ਦਾ ਉਸ ਨਾਲ ਹੀ ਵਿਆਹ ਕਰ ਦੂੰਗਾ ਤੇਰਾ।
ਹੂੰ, ਮਾਮਾ ਵੀ ਕਬੱਡੀ ਖੇਡਦਾ ਨਾ।
ਮਾਮੇ ਦੀ ਪਹੁੰਚ ਚੱਲਦੀ ਆ, ਮਾਮਾ ਕਬੱਡੀ ਖੇਡਦਾ ਨਾਲੇ ਦਾ ਹੈ। ਚੱਲ ਵਧੀਆ ਗੱਲ ਹੈ। ਬਾਕੀ ਪੁੱਤ ਲਈ ਪੜ੍ਹੋ ਲਿਖੋ, ਠੀਕ ਹੈ?
ਹਾਂਜੀ ਹਾਂਜੀ, ਪੜ੍ਹੀ ਲਿਖੀ ਦਾ ਹੈ।
ਹਾਂ, ਅਜੇ ਵਿਆਹ ਵੀ ਬਾਰੇ ਨਹੀਂ ਆਪਾਂ ਸੋਚਣਾ, ਠੀਕ ਹੈ?
ਹਾਂ,
ਜਿੱਦਾਂ ਤੂੰ ਕਹਿਣਾ ਨਾ ਮੈਂ ਕਬੱਡੀ ਖੇਡਣੀ ਆ, ਭਲਵਾਨ ਬਣਨਾ, ਤੇ ਵੈਰੀ ਗੁੱਡ।
ਇਸ ਤਰ੍ਹਾਂ ਨਹੀਂ, ਆਪਾਂ ਮਿਹਨਤ ਮੁਹਨਤ ਕਰਕੇ ਫੇਰ ਹੀ ਭਲਵਾਨ ਬਣ ਬਣ ਕੇ ਫੇਰ ਹੀ।
ਅੱਛਾ, ਫੇਰ ਹੀ। ਤੇ ਵਿਆਹ ਆਪਦੀ ਮਰਜ਼ੀ ਨਾਲ ਕਰਾਉਣਾ?
ਹੂੰ।
ਅੱਛਾ, ਆਪਦੀ ਮਰਜ਼ੀ ਨਾਲ ਕਰਾਉਣਾ, ਘਰਦਿਆਂ ਦੀ ਮਰਜ਼ੀ ਨਾਲ ਨਹੀਂ ਕਰਾਉਣਾ?
ਕਰਦੀ ਮਰਜੀ, ਮੰਮਾ ਆਂਦੇ, ਮੰਮੀ ਨਾਲ ਗੱਲ ਕਰੀ, ਕਹਿੰਦੀ ਜਿਹੜੀ ਤੂੰ ਕੁੜੀ ਨਾਲ ਆਖੇ ਉਹਦੇ ਨਾਲ ਕਰਾ ਦਾਂ।
ਜਿਹੜੀ ਵੀ ਕੁੜੀ ਦੇ ਹੱਥ ਰੱਖੇਂਗਾ। ਚੱਲ ਠੀਕ ਆ ਭਾਊ, ਚੱਲਦੀ ਆ ਬਈ ਇਹਨਾਂ ਦੇ ਘਰਦਿਆਂ ਦੀ ਐ, ਨਾਲੇ ਮਾਮੇ ਦੇ ਵੀ ਚੱਲਦੀ। ਮਾਮੇ ਨੇ ਕਿਹਾ ਵੀ ਜਿਹੜੀ ਕੁੜੀ ਦੇ ਵੀ ਹੱਥ ਰੱਖੇਂਗਾ ਉਸੇ ਨਾਲ ਹੀ ਤੇਰਾ ਵਿਆਹ ਕਰ ਦਾਂਗੇ। ਜੇ ਜੇ ਉਹ ਤੇਰੇ ਤੋਂ ਦਸ ਸਾਲ ਵੱਡੀ ਹੋਈ ਤੇ ਤੁਹਾਡੀ ਮੈਡਮ ਹੋਈ ਤੇ ਫਿਰ ਕਿਆ ਧਿਆਨ ਦੀ ਨਾ ਕਰਾਏਗਾ?
ਆਪਦੇ ਹਾਂ, ਹਰੇ ਨਹੀਂ, ਪਰ ਜਿਉਂ ਬਣ ਬਣ ਗਿਆ ਉਹ ਵੱਡਾ ਹੋ ਗਏ।
ਅੱਛਾ, ਕੀ ਕੀ ਬਣ ਗਿਆ ਤੇ ਫਿਰ?
ਹੈਂ?
ਕੀ ਬਣ ਗਿਆ?
ਬਣ ਬਣ ਕੇ ਜੋ ਵੀ ਤਿੰਨਾਂ ਇਹਨਾਂ ਦੇ ਕਬੱਡੀ 'ਚ, ਫੁੱਟਬਾਲ 'ਚ, ਫੌਜ 'ਚ, ਇਹਨਾਂ ਤਿੰਨਾਂ ਚੀਜ਼ਾਂ 'ਚ ਜੋ ਮਰਜ਼ੀ।
ਚੱਲ ਹੁਣ ਆਪਣੀ ਜਿਹੜੀ ਆਡੀਅੰਸ ਹੈ ਜਿਹੜੀ ਆਪਾਂ ਨੂੰ ਵੇਖ ਰਹੀ ਹੈ, ਇਹਨਾਂ ਨੂੰ ਕੀ ਤੂੰ ਸੁਨੇਹਾ ਦੇਣਾ ਚਾਹੇਗਾ? ਕੋਈ ਚੰਗੀ ਜਿਹੀ ਗੱਲ ਦੱਸ ਵੀ ਕਿਹੜੇ ਕਿਹੜੇ ਕੰਮ ਕਰਨੇ
ਇਹ ਵੀ ਵੀਰ ਜਿਸ ਤਰ੍ਹਾਂ ਮੈਂ ਕਿਹਾ ਉਸ ਤਰ੍ਹਾਂ ਹੀ ਕਰਨ ਤੇ ਵੀਰ ਮੇਰੇ ਨਸ਼ੇ ਨਾ ਕਰੋ, ਨਸ਼ਿਆਂ ਤੋਂ ਬਚੇ ਰਹਿਣ।
ਵੀ ਕਬੱਡੀ।
ਤੇ ਵੀਰ ਮੇਰੇ ਨੂੰ ਬਹੁਤ ਬਹੁਤ ਧੰਨਵਾਦ।
ਚਲੋ ਜੀ, ਵੇਖੋ ਵੀਰ ਜੀ, ਕਿੱਡੀ ਸੋਹਣੀ ਬੱਚੇ ਨੇ ਗੱਲ ਦੱਸੀ ਹੈ। ਚਲੋ ਹੈਗਾ ਬੱਚਾ, ਪਰ ਇਹਦੇ ਖਿਆਲ ਆ ਜਿਹੜੇ, ਇਹਦੀ ਇਹਦੀ ਸਮਝਦਾਰੀ ਆ, ਉਹ ਮੇਰੇ ਹਿਸਾਬ ਨਾਲ ਅਸਮਾਨ ਤੋਂ ਵੀ ਉੱਚੀ ਇਹਦੇ ਦਿਮਾਗ ਦੀ ਉਡਾਰੀ। ਤੇ ਮੇਰੇ ਵੀਰ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ, ਫੋਲੋ, ਸਾਨੂੰ ਸਪੋਰਟ ਜ਼ਰੂਰ ਕਰਨਾ। ਅਸੀਂ ਨਵੀਂ ਨਵੀਆਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਕਬੱਡੀ ਦਾ ਭਲਵਾਨਾਂ ਤੇ ਫਸ ਕਿਉਂ ਰਿਹਾ?
ਹਾਂਜੀ। ਵੈਸੇ ਲਾਈਕ
ਚੱਲ ਕਹਿ, ਲਾਈਕ ਕਰਿਓ।
ਲਾਈਕ ਕਰਿਓ, ਸਬਸਕ੍ਰਾਈਬ ਕਰਿਓ।